ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਪੁਦੀਨੇ ਵਾਲੀ ਲੱਸੀ ਬਣਾਵਾਂਗੇ। ਅੱਜ ਗਰਮੀਆਂ 'ਚ ਬਸ ਇਹੋ ਜਿਹਾ ਠੰਡਾ ਹੀ ਪੀਣਾ ਚਾਹੀਦਾ ਆਪਾਂ ਨੂੰ, ਤੇ ਪੁਦੀਨਾ ਬਹੁਤ ਠੰਡਾ ਹੁੰਦਾ, ਤੇ ਆਪਾਂ ਅੱਜ ਪੁਦੀਨੇ ਦੀ ਲੱਸੀ ਬਣਾਵਾਂਗੇ। ਉਹਦੇ ਵਾਸਤੇ ਆਪਾਂ ਨਾ 100 ਗ੍ਰਾਮ ਲਈ ਹੈ ਦਹੀਂ। ਇਹਦੇ ਵਿੱਚ ਆਪਾਂ 2 ਗਲਾਸ, ਆਪਾਂ ਤਾਂ 2 ਹੀ ਬਣਾਉਣੇ, ਵੈਸੇ 3 ਵੀ ਬਣ ਜਾਣਗੇ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਨਾ ਫੈਂਟ ਲਾਂਗੇ, ਫੈਂਟਾਂਗੇ ਆਪਾਂ ਛਾਣਨੀ ਦੇ ਵਿੱਚ ਪਾ ਕੇ। ਆਪਾਂ ਵੈਸੇ ਨਹੀਂ ਫੈਂਟਦੇ ਮਧਨੀ, ਵੈਸੇ ਮਧਨੀ ਤਾਂ ਫਿਰ ਵੀ ਆਪਾਂ ਨੂੰ ਮਾਰਨੀ ਪਊਗੀ। ਤੇ ਇਸ ਤਰ੍ਹਾਂ ਛਾਣਨੀ ਨਾਲ ਬਹੁਤ ਹੀ ਵਧੀਆ ਸਮੂਥ ਹੋ ਜਾਂਦਾ ਦਹੀਂ। ਹਾਂਜੀ, ਦਹੀਂ ਆਪਾਂ ਬਹੁਤ ਵਧੀਆ ਆਪਣਾ ਸਮੂਥ ਬਣ ਗਿਆ। ਤੇ ਹੁਣ ਆਪਾਂ ਨਾ ਪੁਦੀਨੇ ਨੂੰ ਗ੍ਰਾਈਂਡ ਕਰਾਂਗੇ, ਤੇ ਇਹਦੇ ਵਿੱਚ ਅਦਰਕ ਵੀ ਪਾ ਸਕਦੇ ਹਾਂ, ਪਰ ਸਾਡੇ ਖਾਂਦੇ ਨਹੀਂਗੇ। ਤੇ ਇਹਦੇ ਵਿੱਚ ਲਸਣ ਵੀ ਪਾ ਸਕਦੇ 2-4 ਕਲੀਆਂ, ਤੇ ਆਪਾਂ ਇਕੱਲਾ ਪੁਦੀਨਾ ਹੀ ਪਾਵਾਂਗੇ। ਇਹਨੂੰ ਗ੍ਰਾਈਂਡ ਕਰ ਲਾਂਗੇ ਬਸ। ਹਾਂਜੀ, ਪੁਦੀਨਾ ਆਪਾਂ ਪੀਸ ਲਿਆ, ਤੇ ਆਹ ਹੁਣ ਆਪਾਂ ਨਾ ਦਹੀਂ ਦੇ ਵਿੱਚ ਪਾ ਦਿਆਂਗੇ। ਹੁਣ ਆਪਾਂ ਇਹਨੂੰ ਮਿਕਸ ਕਰ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਮਸਾਲੇ ਆਪਣੇ ਸਿੰਪਲ ਹੀ ਆ। ਆਪਣਾ ਚੌਥਾ ਹਿੱਸਾ ਚਮਚ ਦਾ ਭੁੰਨਿਆ ਹੋਇਆ ਜੀਰੇ ਦਾ ਪਾਊਡਰ ਹੈ, ਤੇ ਆਪਣਾ ਕਾਲਾ ਨਮਕ ਹੈ ਚੌਥਾ ਹਿੱਸਾ ਹੀ, ਤੇ ਚੌਥਾ ਹਿੱਸਾ ਹੀ ਆਪਣਾ ਜਿਹੜਾ ਆਪਾਂ ਡੇਲੀ ਰੋਜ਼ ਨਮਕ ਵਰਤਦੇ ਉਹ ਹੈ, ਤੇ ਅੱਧਾ ਚਮਚ ਆਪਣਾ ਹੈਗਾ ਪੀਸੀ ਹੋਈ ਚੀਨੀ ਦਾ। ਇਹ ਆਪਾਂ ਮਸਾਲੇ ਇਹਦੇ ਵਿੱਚ ਪਾ ਦਿਆਂਗੇ ਇਸ ਤਰ੍ਹਾਂ ਕਰਕੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਬਜ਼ਾ। ਸਬਜ਼ੇ ਦੇ ਆਪਾਂ 2 ਚਮਚ ਪਾਵਾਂਗੇ, ਜ਼ਰੂਰ ਪਾਇਓ, ਸਬਜ਼ਾ ਵੀ ਬਹੁਤ ਹੀ ਠੰਡਾ ਹੁੰਦਾ। ਤੇ ਹੁਣ ਆਪਾਂ ਇਹਦੇ ਵਿੱਚ ਮਧਨੀ ਮਾਰਾਂਗੇ ਇਸ ਤਰ੍ਹਾਂ ਕਰਕੇ, ਸਾਰੇ ਮਸਾਲੇ ਬਹੁਤ ਵਧੀਆ ਮਿਕਸ ਹੋ ਜਾਣਗੇ ਫਿਰ। ਤੇ ਆਪਣੀ ਲੱਸੀ ਹੋ ਗਈ ਤਿਆਰ। ਤੇ ਹੁਣ ਵਿੱਚ ਆਪਾਂ ਸਿੱਟ ਦਿਆਂਗੇ ਬਰਫ਼। ਹੁਣ ਬਰਫ਼ ਪਾ ਕੇ ਤੇ ਆਪਾਂ ਇਸ ਤਰ੍ਹਾਂ ਕਰ ਲਾਂਗੇ, ਤੇ ਵਿੱਚ ਫਿਰ ਆਪਾਂ 2 ਗਲਾਸ ਪਾਵਾਂਗੇ ਪਾਣੀ ਦੇ। ਹਾਂਜੀ, ਲਓ ਜੀ, ਆਪਣੀ ਲੱਸੀ ਬਣ ਕੇ ਹੋ ਗਈ ਤਿਆਰ, ਤੇ ਅਸੀਂ ਹੁਣ ਤੁਹਾਨੂੰ ਸਰਵ ਕਰਕੇ ਵਿਖਾਉਂਦੇ ਹਾਂ। ਹਾਂਜੀ, ਆਪਾਂ 2 ਗਲਾਸ ਬਣਾਉਣੇ ਸੀ ਤੇ ਆਪਣੇ 2 ਗਲਾਸ ਪੂਰੇ ਵਧੀਆ ਬਣ ਗਏ। 100 ਗ੍ਰਾਮ ਲੱਸੀ ਨਾਲ 2 ਗਲਾਸ ਤਾਂ ਬਹੁਤ ਵਧੀਆ ਬਣ ਜਾਂਦੇ, ਵੈਸੇ ਥੋੜ੍ਹੀ ਜਿਹੀ ਪਤਲੀ ਬਣਾਈਏ ਤਾਂ 3 ਵੀ ਬਣ ਜਾਣਗੇ। ਲਓ ਜੀ, ਹੁਣ ਆਪਾਂ ਟੈਸਟ ਕਰਾਉਣੇ ਆ ਕਿਵੇਂ ਬਣੀ ਆਪਣੀ ਲੱਸੀ।
ਬਹੁਤ ਵਧੀਆ ਕਹਿੰਦੇ ਬਣੀ ਆ ਜੀ ਪੁਦੀਨੇ ਵਾਲੀ ਲੱਸੀ, ਠੰਡੀ ਠੰਡੀ। ਤੇ ਗਰਮੀਆਂ ਦੇ ਵਿੱਚ ਆਹੀ ਲੱਸੀ ਬਣਾ ਕੇ ਪੀਓ ਤੇ ਜ਼ਰੂਰ ਆਪਣਾ ਗਰਮੀ ਹੋ ਜੂ ਦੂਰ। ਤੇ ਸਾਡੀ ਰੈਸਪੀ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।